ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਭਰਾਂ, ਇਹ ਵੱਡੇ ਸਭਰਾਂ ਹੈ, ਨੇੜੇ ਇਹ ਦੋਸਤੋ ਸਤਲੁਜ ਦਰਿਆ ਦੇ ਬੈਕਾਂ ਹੈ ਜਿੱਥੇ ਮੈਂ ਅੱਜ ਵੀਡੀਓ ਬਣਾ ਰਿਹਾ। ਬੈਕਾਂ ਇਸ ਏਰੀਏ ਦੇ ਵਿੱਚ ਕਿਹਾ ਜਾਂਦਾ, ਵੈਸੇ ਜੇ ਆਪਾਂ ਮਾਲਵੇ ਦੀ ਗੱਲ ਕਰੀਏ ਤਾਂ ਉਧਰ ਢਾਣੀਆਂ ਵੀ ਕਹਿ ਦਿੰਦੇ ਆ, ਜਾਂ ਕਿ ਇਹ ਕਹਿ ਲਓ ਵੀ ਖੇਤਾਂ ਦੇ ਵਿੱਚ ਘਰ ਆ ਬਾਈ ਹੋਰਾਂ ਦੇ। ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਇਹਨਾਂ ਨੂੰ ਪੈਂਦੀ ਹੈ ਤੇ ਪੱਟੀ ਇੱਥੋਂ ਪੰਦਰਾਂ ਕਿਲੋਮੀਟਰ ਹੈ। ਵੈਸੇ ਜਿਹੜਾ ਜਿਹੜੀ ਸੜਕ ਆਉਂਦੀ ਹੈ, ਜਦੋਂ ਆਪਾਂ ਇਧਰੋਂ ਮਖੂ ਵਾਲੇ ਪਾਸੇ ਤੋਂ ਜਾਂ ਜੀਰੇ ਤੋਂ ਆਪਾਂ ਇਧਰ ਹਰੀਕਿਆਂ ਨੂੰ ਆਉਣੇ ਆ, ਅੰਮ੍ਰਿਤਸਰ ਨੂੰ ਜਾਂਦੇ ਆ, ਤਾਂ ਉੱਥੇ ਸਤਲੁਜ ਦਾ ਦਰਿਆ ਜਿਹੜਾ ਉਹਦਾ ਪੁਲ ਲੰਘਣ ਸਾਰ ਹੀ ਸੜਕ ਮੁੜਦੀ ਹੈ ਤੇ ਉਸ ਸੜਕ ਦੇ ਉੱਤੇ ਬਾਈ ਹੋਰਾਂ ਦੇ ਘਰ ਆਉਂਦੇ ਆ। ਮੈਂ ਦੂਜੀ ਵੀਡੀਓ ਬਾਈ ਹੋਰਾਂ ਕੋਲੋਂ ਬਣਾ ਰਿਹਾ, ਵੈਸੇ ਇਹਨਾਂ ਦਾ ਵਪਾਰ ਦਾ ਕੰਮ ਹੈ। ਅੱਜ ਚਾਰ ਨਾਗ ਇਸ ਵੀਡੀਓ 'ਚ ਦਿਖਾਊਂਗਾ। ਇੱਕ ਹੀ ਗਾਂ ਜਿਹੜੀ ਸੂਈ ਸਵਾਈ ਹੈ, ਇਹ ਤੋਂ ਬਿਨਾਂ ਤਿੰਨ ਗਾਵਾਂ ਗੱਭਣ ਇੱਥੇ ਖੜੀਆਂ। ਸੂਈ ਸਵਾਈ ਗਾਂ ਜਿਹੜੀ ਹੈ, ਇਹਦਾ ਬੱਚਾ ਸਾਹਮਣੇ ਦੇਖ ਲਓ ਤੇ ਨਾੜੂਆ ਬੱਚੇ ਦਾ ਨਾਲ ਤੁਹਾਨੂੰ ਦਿਸੂਗਾ। ਆਓ ਡਿਟੇਲ ਪੁੱਛੀਏ ਤੇ ਫਿਰ ਇਹਨਾਂ ਨੂੰ ਤੋਰਾਂਗੇ। ਜਿਹੜਾ ਪਸ਼ੂ ਜੱਚ ਜੂ ਉਹਦੀ ਤਸੱਲੀ ਤੁਸੀਂ ਕਰੋਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਭਾਈ। ਸਤਿ ਸ਼੍ਰੀ ਅਕਾਲ ਜੀ।
ਅੱਜ ਆਪਾਂ ਚਾਰ ਨਗ ਦਿਖਾ ਰਹੇ ਹਾਂ, ਰੂਟੀਨ ਚ ਗਾਵਾਂ ਆਈ ਜਾਂਦੀਆਂ ਬਾਈ।
ਹਾਂਜੀ ਹਾਂਜੀ ਜਗਜੀਤ ਭਾਈ, ਚਾਰ। ਹਾਂਜੀ ਹਾਂਜੀ, ਰੂਟੀਨ 'ਚ ਆਪਣੇ ਕੋਲੇ ਸੱਤ ਅੱਠ ਪਸ਼ੂ ਰਹਿੰਦੇ ਰੈਗੂਲਰ ਜੀ।
ਅੱਜ ਪਹਿਲੇ ਨੰਬਰ ਤੇ ਜਿਹੜੀ ਗਾਂ ਬਾਈ, ਇਹ ਕਦੋਂ ਕੁ ਦੀ ਸੂਈ, ਕਿੰਨਾ ਚਿਰ ਹੋ ਗਿਆ ਉਹਨੂੰ?
ਇਹ ਜਗਜੀਤ ਭਾਜੀ ਪਰਸੋਂ ਦੀ ਸੂਈ ਆ।
ਠੀਕ ਹੈ,
ਇਹ ਜੇਰ ਜੂਰ ਦੀ ਪ੍ਰੋਪਰ ਆਪਣੇ ਤੋਂ ਵੀਡੀਓ ਪਈ ਆ ਤੇ ਅਠਾਰਾਂ ਉੱਨੀ ਲੀਟਰ ਸਟਾਰਟਿੰਗ ਕੀਤੀ ਬੋਲੇ ਤੋਂ।
ਠੀਕ ਹੈ।
ਪਿਛਲੇ ਸੂਏ ਦਾ ਰਿਕਾਰਡ ਇਹਦਾ ਚੌਂਤੀ ਪੈਂਤੀ ਲੀਟਰ ਦਾ ਫਾਰਮ ਦੇ ਵਿੱਚ ਦਾ ਰਿਕਾਰਡ ਆਪਾਂ ਦੇ ਦਾਂਗੇ।
ਰੇਟ ਇਹਦਾ ਕੀ ਰਹਿਣਾ?
ਰੇਟ ਇੱਕ ਵੀਹ ਜੀ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ ਹਾਂਜੀ।
ਤੋਰ ਕੇ ਬਾਈ। ਦੋਸਤੋ ਇਹ ਪਰਸੋਂ ਦੀ ਸੂਈ ਹੈ, ਅਠਾਰਾਂ ਉੱਨੀ ਲੀਟਰ ਬੌਲੇ ਤੋਂ ਸ਼ੁਰੂਆਤ ਹੈ। ਦੁੱਧ ਦਾ ਰਿਕਾਰਡ ਬਾਈ ਕਹਿੰਦਾ ਚੰਗਾ ਹੈ, ਬਾਕੀ ਢਾਂਚਾ ਵੀ ਤੁਹਾਨੂੰ ਦੱਸੂਗਾ। ਵੈਸੇ ਗਾਂ ਇਹ ਦੁੱਧ ਵਾਲੀ ਹੈ, ਹਵਾਨਾ ਚੰਗਾ ਦਿਖਾਉਂਦੀ ਹੈ, ਥਣ ਹੱਥੀਂ ਚਵਾਈ ਵਾਲਾ। ਥੋੜਾ ਜਿਹਾ ਤਾਜ਼ਾ ਸੂਆ ਪਸ਼ੂ ਕੇਰਾਂ ਸੂਏ ਦਾ ਮੰਨਦਾ, ਉਹਦੇ ਨਾਲ ਥੋੜਾ ਜਿਹਾ ਕਈ ਵਾਰ ਪਸ਼ੂ ਭੁੱਖਾ ਜਿਹਾ ਲੱਗੀ ਜਾਂਦਾ ਰਹਿੰਦਾ। ਜਿਵੇਂ ਜਿਵੇਂ ਇਹ ਸੂਏ ਤੋਂ ਬਾਹਰ ਨਿਕਲੂਗੀ ਤਾਂ ਫਿਰ ਇਹਦਾ ਹਵਾਨਾ, ਇਹਦੀਆਂ ਕੁੱਖਾਂ ਜੋ ਭਰਨੀਆਂ ਤਾਂ ਹੋਰ ਜਗੂਗੀ ਹਰੇਕ ਪੱਖ ਤੋਂ। ਚੰਗੇ ਢਾਂਚੇ ਦੀ ਗਾਂ ਦੱਸੋ, ਵੱਡੇ ਢਾਂਚੇ ਦੀ ਹੈ। ਇੱਕ ਲੱਖ ਤੇ ਵੀਹ ਹਜ਼ਾਰ ਰੇਟ ਹੈ। ਦੁੱਧ ਸੋਹਣਾ ਪਾ ਦੂਗੀ, ਬਾਕੀ ਦੁੱਧ ਸੇਵਾ ਦਾ। ਬਰੀਡ ਜਿਹੜੀ ਉਹ ਦੁੱਧ ਦੇਣ ਵਾਲੀ ਹੈ। ਨਸਲ ਦੀ ਜੇ ਗੱਲ ਕਰੀਏ ਤਾਂ ਦੁੱਧ ਵਾਲੀ ਗਾਂ ਇਹ। ਇੱਕ ਲੱਖ ਵੀਹ ਹਜ਼ਾਰ ਰੇਟ ਹੈ। ਲੈ ਆਓ ਬਾਈ। ਸੋ ਇਹ ਪਹਿਲੇ ਨੰਬਰ ਤੇ ਗਾਂ ਦੇਖ ਲਓ ਤੁਸੀਂ, ਬਹੁਤ ਸੋਹਣਾ ਥਣ ਦਾ ਸਾਈਜ਼, ਪੂਰਾ ਪ੍ਰੋਪਰ ਹੱਥੀਂ ਚੁਆਈ ਵਾਲਾ। ਸੋ ਢਾਂਚਾ ਦੋਸਤੋ ਤੁਸੀਂ ਇਹਦਾ ਦੇਖ ਲਓ ਗਾਂ ਦਾ। ਥਣ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਇਹਦਾ ਬੜਾ ਸੋਹਣਾ ਤੇ ਹੱਥੀਂ ਚੁਆਈ ਵਾਲਾ। ਥੋੜਾ ਥਣ ਧਵਾਏ ਆ, ਤੁਸੀਂ ਥਣ ਗਿੱਲੇ ਦੇਖੋਗੇ ਤਾਂ ਉਹਦੇ ਨਾਲ ਪਸਮ ਆਈ ਗਾਂ ਇਹ।
ਬਾਕੀ ਬੱਚਾ ਵੀ ਇਹਦੇ ਨਾਲ ਅੱਗੇ ਬੱਧਾ ਹੋਇਆ। ਸੋ
ਬਾਕੀ ਜਗਜੀਤ ਭਾਜੀ ਚਵਾਈ ਬਹੁਤ ਵਧੀਆ ਲੱਗੀ ਜੀ, ਇੱਕ ਨੰਬਰ ਦੀ, ਕੋਈ ਭੂਰ ਹੋਵੇ ਕੋਈ ਛੱਟਾ ਉਹਦੇ ਆਪਾਂ ਜ਼ਿੰਮੇਦਾਰ ਆ।
ਠੀਕ ਹੈ, ਠੀਕ ਹੈ, ਓਕੇ। ਸੋ ਦੱਸੋ ਚਵਾਈ ਦੀ ਇੱਕ ਨੰਬਰ ਹੈ ਬਾਈ ਕਹਿੰਦਾ।
ਹਾਂਜੀ।
ਵੈਸੇ ਉਹ ਥਣ ਵੀ ਦੱਸਦੇ ਆ ਵੀ ਇਹ ਗਾਂ ਚਵਾਈ 'ਚ ਚੰਗੀ ਹੋਊਗੀ। ਸੋ ਇਹ ਇਹਦਾ ਢਾਂਚਾ ਹੈ। ਇਹ ਤੋਂ ਬਾਅਦ ਚ ਇੱਕ ਹੋਰ ਗਾਂ ਗੱਭਣ ਖੜੀ ਹੈ ਬਾਈ, ਇਹ ਕਿੰਨਵਾਂ ਸੂਆ ਸੂਗੀ?
ਇਹ ਜਗਜੀਤ ਭਾਜੀ ਦੂਜੇ ਸੂਏ ਸੂਣੀ ਆ, ਛਿੱਗੀ ਮੂੰਹ ਆ, ਦੰਦ ਵੀ ਚੈੱਕ ਕਰਾ ਦਾਂਗੇ ਆਪਾਂ।
ਹੂੰ, ਠੀਕ ਹੈ। ਕਿੰਨਾ ਚਿਰ ਲੱਗੇ?
ਤੇ ਪਹਿਲਣ ਸੂਏ ਦਾ ਜੀ ਅਠਾਈ ਉਨੱਤੀ ਲੀਟਰ ਦਾ ਰਿਕਾਰਡ ਹੈ ਜੀ।
ਠੀਕ ਹੈ। ਕਿੰਨੇ ਕੁ ਦਿਨ ਲਊ?
ਇਹ ਜੀ ਅੱਠ ਦਿਨ ਬਾਕੀ ਆ ਜੀ।
ਅੱਠ ਦਿਨ ਬਾਕੀ ਹੈ।
ਹਾਂਜੀ।
ਇਹਦਾ ਰੇਟ ਕੀ ਰਹਿਣਾ ਬਈ?
ਇਹਦਾ ਜੀ ਜਗਜੀਤ ਭਾਜੀ ਇੱਕ ਪੰਦਰਾਂ।
ਇੱਕ ਪੰਦਰਾਂ।
ਹਾਂਜੀ।
ਸੋ ਦੱਸੋ ਹਜੇ ਅੱਠ ਦਿਨ ਲੈਂਦੀ ਹੈ, ਇੱਕ ਦਸ ਦੀ ਬਾਈ ਕਹਿੰਦਾ ਦੇ ਦਿਆਂਗੇ।
ਤੇ ਆਪਾਂ ਇੱਕ ਦਸ ਦੀ ਦੇ ਦਾਂਗੇ। ਹਾਂਜੀ।
ਗਾਂ ਇਹ ਵੀ ਵੱਡੇ ਢਾਂਚੇ ਦੀ ਹੈ। ਦੰਦ ਬਾਈ ਕਹਿੰਦਾ ਵੀ ਚੈੱਕ ਵੀ ਕਰਵਾ ਦਿਆਂਗੇ, ਛੇ ਦੰਦ ਹੈ। ਹਵਾਨਾ ਚੰਗਾ ਬਣਾਉਂਦੀ ਆਉਂਦੀ ਹੈ, ਹੈ ਵੀ ਕੱਟ ਵਾਲਾ ਹਵਾਨਾ ਹੈ ਤੇ ਹੈ ਉੱਚਾ ਖੁੱਚਾਂ ਤੋਂ, ਇਹ ਖਾਸ ਚੀਜ਼ ਹੈ। ਬਾਕੀ ਵਜਨ ਸੋਹਣਾ ਗਾਂ ਦਾ ਇਹਦਾ ਵੀ। ਇੱਕ ਲੱਖ ਤੇ ਦਸ ਹਜ਼ਾਰ ਦੀ ਜਿਹੜੇ ਭਰਾ ਨੂੰ ਇਹ ਗਾਂ ਜੱਚਦੀ ਹੈ ਤਾਂ ਕੰਟੈਕਟ ਤੁਸੀਂ ਕਰ ਸਕਦੇ ਹੋ। ਦੁੱਧ ਸੋਹਣਾ ਦੇਊਗੀ। ਬਾਕੀ ਜਿਹਦੇ ਭਰਾ ਕੋਲ ਸਾਈਲੇਜ ਪਾਇਆ ਹੋਇਆ ਤਾਂ ਬੜੀ ਸੋਹਣੀ ਸਿਹਤ ਬਣ ਜਾਣੀ ਹੈ।
ਤੀਹ ਤੋਂ ਪਲੱਸ ਹੀ ਜਗਜੀਤ ਭਾਜੀ ਜਾਊਗੀ। ਆਪਾਂ ਤੁਸੀਂ ਅੰਦਾਜ਼ਾ ਲਾ ਹੀ ਸਕਦੇ, ਰੋਜ਼ ਵੀਡੀਓ ਬਣਾਉਂਦੇ, ਬਹੁਤ ਬਰੀਡ ਵਾਲੀ ਵੱਛੀ ਆ।
ਸਹੀ ਹੈ। ਸੋ ਸੋ ਚੰਗੀ ਨਸਲ ਦਿਸਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਬਾਕੀ ਨਾੜਾਂ ਵੇਖ ਲਓ ਜੀ ਕਿੰਨੀਆਂ ਵਧੀਆ ਬਰੀਕ ਨਾੜਾਂ।
ਹਵਾਨੇ ਤੇ ਢਾਂਚਾ ਤੁਸੀਂ ਦੇਖੋ ਵੱਛੀ ਦਾ। ਦੂਜਾ ਸੂਆ, ਛੇ ਦੰਦ, ਹਜੇ ਦਿਨ ਲੈਂਦੀ ਆ ਹਫਤਾ ਦਸ ਦਿਨ। ਇਹਦੀ ਬਰੀਡ ਕੁਆਲਿਟੀ ਦੀ ਜੱਜਮੈਂਟ ਤੁਸੀਂ ਕਰ ਲਓ। ਕੰਨ ਗੋਲ ਹੈ, ਛੋਟਾ ਹੈ। ਲਿਆਓ ਬਾਈ। ਸੋ ਇੱਕ ਲੱਖ ਤੇ ਦਸ ਹਜ਼ਾਰ ਦੀ ਬਾਈ ਕਹਿੰਦਾ ਇਹ ਗਾਂ ਦੇ ਦਿਆਂਗੇ। ਜੇ ਕੋਈ ਭਰਾ ਪਸੰਦ ਕਰਦਾ ਤਾਂ ਕਰ ਲਓ ਸੰਪਰਕ। ਨੰਬਰ ਜਿਹੜਾ ਉਹ ਦੱਸੋ ਸਕਰੀਨ ਉੱਤੇ ਜਿਹੜਾ ਚੱਲਦਾ ਹੁੰਦਾ, ਸਿੱਧਾ ਮਾਲਕ ਦਾ ਨੰਬਰ ਹੀ ਹੁੰਦਾ। ਹਵਾਨੇ ਦੇ ਉੱਤੇ ਬਰੀਕ ਬਰੀਕ ਨਾੜਾਂ ਸੋਹਣੀਆਂ ਦਿਸਦੀਆਂ। ਬਾਕੀ ਦੁੱਧ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ, ਤੁਹਾਡੀ ਸੇਵਾ ਹੈ, ਉਹਦੇ ਤੇ ਡਿਪੈਂਡ ਕਰੂਗਾ। ਸੋ ਇਹ ਗੱਭਣ ਗਾਂ ਤੁਹਾਨੂੰ ਦਿਖਾ ਰਹੇ ਹਾਂ, ਸੂਈ ਸਵਾਈ ਗਾਂ ਇੱਕ ਹੀ ਹੈ। ਇਹ ਤੋਂ ਬਾਅਦ ਚ ਜਿਹੜੀਆਂ ਗਾਵਾਂ ਦਿਖਾਊਂਗਾ ਉਹਨਾਂ ਦੀ ਕੀਮਤ ਜਿਹੜੀ ਉਹ ਤੁਹਾਨੂੰ ਵੀਰ ਦੱਸੂਗਾ ਤੇ ਤੁਹਾਡੀ ਸਮਝ ਚ ਆ ਜਾਊਗੀ। ਮਤਲਬ ਹਰੇਕ ਤਰ੍ਹਾਂ ਦਾ ਹੀ ਪਸ਼ੂ ਹੈ। ਜੇ ਕਿਸੇ ਵੀਰ ਨੇ ਲੱਖੋਂ ਬਾਹਰ ਪੇਮੈਂਟ ਇਨਵੈਸਟ ਕਰਨੀ ਹੈ ਤਾਂ ਉਹਦੇ ਲਈ ਇਹ ਦੋ ਗਾਵਾਂ ਹੈਗੀਆਂ।
ਬਾਕੀ ਜਗਜੀਤ ਭਾਜੀ ਜੇ ਦੋਵੇਂ ਕੋਈ ਲਵੇ ਨਾ, ਪੰਜ ਹਜ਼ਾਰ ਦੋਵਾਂ 'ਚ ਹੋਰ ਛੋਟ ਕਰ ਦਾਂਗੇ ਜੇ ਜੋੜਾ ਕੋਈ ਲਊਗਾ ਤੇ।
ਹੂੰ, ਠੀਕ ਹੈ, ਠੀਕ ਹੈ। ਸੋ ਜੋੜਾ ਕੋਈ ਲਊਗਾ ਤਾਂ ਇਹਦਾ ਮਤਲਬ ਕਿਰਾਇਆ ਤੁਹਾਨੂੰ ਜਿਹੜਾ ਬਾਈ ਛੱਡ ਦੂਗਾ ਇੱਕ ਹਿਸਾਬ ਨਾਲ ਜੇ ਆਪਾਂ ਗੱਲ ਕਰੀਏ।
ਹਾਂਜੀ ਹਾਂਜੀ ਹਾਂਜੀ।
ਸੋ ਇਹ ਤੋਂ ਅੱਗੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ ਬਾਈ। ਇਹ ਕਿੰਨੇ ਕੁ ਦਿਨ ਲਊ? ਸੋ
ਇਹ ਜਗਜੀਤ ਭਾਜੀ ਇਹਦੇ ਇੱਕੀ ਤਰੀਕ ਨੂੰ ਦਿਨ ਪੂਰੇ ਆ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਜੀ ਪਝੱਤਰ ਹਜ਼ਾਰ ਰੁਪਇਆ ਲੈਣ ਦੇਣ ਵਾਲਾ ਜੀ।
ਤੋਰ ਦੇ। ਸੋ ਇੱਕੀ ਤਰੀਕ ਨੂੰ ਦਿਨ ਪੂਰੇ, ਤਰੀਕ ਤੇਰਾਂ।
ਤੇ ਪਹਿਲਾਂ ਇਹਨੇ ਇੱਕੀ ਬਾਈ ਲੀਟਰ ਦਾ ਰਿਕਾਰਡ ਆ ਜੀ,
ਠੀਕ ਹੈ।
ਖੁੱਚਾ ਤੋਂ ਉੱਤੇ ਹੀ ਲੇਵਾ ਇਹਦਾ ਵੀ।
ਹਵਾਨਾ ਫਿਕਸ ਜਿਹਾ ਹੀ ਹੈ ਦੱਸੋ। ਥੋੜਾ ਜਿਹਾ ਇਹ ਜਿਹੜਾ ਪਹਿਲਾਂ ਪਸ਼ੂ ਵੱਧ ਸੰਭਾਲ ਲੈਂਦੇ ਆ ਤਾਂ ਉਹਦੇ ਨਾਲ ਸਿਹਤ ਜ਼ਿਆਦਾ ਸੋਹਣੀ ਹੋ ਜਾਂਦੀ ਹੈ। ਥੋੜੀ ਫਿੱਕੀ ਦਿਸਦੀ ਹੈ ਉੱਤੋਂ। ਰੇਟ ਪਝੱਤਰ ਹਜ਼ਾਰ ਹੈ, ਉਹ ਜਿਹੇ ਹਿਸਾਬ ਤੇ ਇਹਦੀ ਕੀਮਤ ਹੋ ਗਈ ਹੈ। ਦੁੱਧ ਕਿੰਨਾ ਕੁ ਚੋਲੋਗੇ ਤੁਹਾਡੀ ਸਮਝ ਹੈ, ਬਾਕੀ ਢਾਂਚਾ ਤੁਹਾਡੇ ਸਾਹਮਣੇ ਹੈ।
ਹਵਾਨਾ ਫਿਕਸ ਜਿਹਾ ਹੀ ਹੈ। ਹਜੇ ਇੱਕੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਮਤਲਬ ਅੱਠ ਦਿਨ ਬਾਕੀ ਹੈ। ਅੱਠ ਦਿਨ ਹੋਰ ਜੇ ਕੋਈ ਭਰਾ ਖਰੀਦਦਾ, ਜੇ ਨਹੀਂ ਸੂੰਦੀ ਤਾਂ ਅੱਠਾਂ ਦਿਨਾਂ 'ਚ ਕੁਛ ਪਾਣੀ ਫਿਰੂਗਾ ਇਹਦੇ ਤੇ।
ਹਾਂਜੀ ਜਗਜੀਤ ਭਾਜੀ, ਬਹੁਤ ਬੰਦੀ ਲੇਵਾ ਜੀ ਭਾਈ, ਕੱਟ ਵਾਲਾ ਲੇਵਾ ਜਿੰਨਾ ਹੈਗਾ।
ਸੋ ਹਵਾਨਾ ਚੰਗਾ ਬਣਾ ਜੂ। ਹੂੰ ਪਝੱਤਰ ਹਜ਼ਾਰ ਦੋਸਤੋ ਇਹਦਾ ਰੇਟ ਬਾਈ ਨੇ ਰੱਖਿਆ, ਜਿਹਨੂੰ ਜੱਚਦੀ ਹੈ ਤਾਂ ਉਹ ਵੀਰ ਕਾਲ ਕਰ ਸਕਦਾ। ਇਹ ਤੁਹਾਨੂੰ ਤਿੰਨ ਨੰਬਰ ਤੇ ਗਾਂ ਦਿਖਾ ਰਹੇ ਸੀ। ਲਾਸਟ ਉੱਤੇ ਇੱਕ ਹੋਰ ਗਾਂ ਤੁਹਾਨੂੰ ਦੋਸਤੋ ਦਿਖਾ ਦਿੰਦੇ ਆ। ਬਾਈ ਇਹ ਕਿੰਨੇ ਕੁ ਦਿਨ ਲਊ ਸੂਣ ਚ?
ਇਹ ਜਗਜੀਤ ਭਾਜੀ ਤਿਆਰ ਹੀ ਆ, ਦੋ ਚਾਰ ਦਿਨ ਦੀ ਬਸ ਕੱਚੀ ਆ।
ਰੇਟ ਇਹਦਾ
ਰੇਟ ਦਾ ਹੀ ਪੈਂਹਠ ਹਜ਼ਾਰ ਰੁਪਈਆ।
ਤੋਰ ਦੇ ਬਾਈ। ਸੋ ਦੋਸਤੋ ਪੈਂਹਠ ਹਜ਼ਾਰ ਰੇਟ, ਤਿਆਰੀ ਜੀ ਹੈ, ਦੋ ਚਾਰ ਦਿਨ ਲਊਗੀ। ਇਸ ਵੀਡੀਓ 'ਚ ਮੈਂ ਹਰੇਕ ਦੇ ਭਾ ਪਸੰਦੀਦਾ ਭਾਅ ਹੀ ਤੁਹਾਨੂੰ ਦਿਖਾਤਾ, ਪੈਂਹਠ ਹਜ਼ਾਰ, ਪਝੱਤਰ ਹਜ਼ਾਰ, ਇੱਕ ਦਸ ਤੇ ਇੱਕ ਵੀਹ, ਮਤਲਬ ਪਹੁੰਚ ਜੀ ਵਾਲੇ ਰੇਟ।
ਇਹ ਫਿਕਸ ਆਰਡਰ ਦੀ।
ਜਿੱਦਾਂ ਦਾ ਤੁਹਾਨੂੰ ਪਸ਼ੂ ਜੱਚਦਾ ਉਸ ਹਿਸਾਬ ਤੇ ਤੁਸੀਂ ਖਰੀਦ ਲਓ। ਜਿੰਨੇ ਕੁ ਪੈਸੇ ਲਾਉਣੇ ਚਾਹੁੰਦੇ ਉਹ ਜੀ ਗਾਂ ਤੁਸੀਂ ਲੈ ਲਓਗੇ। ਥਣ ਇਸ ਗਾਂ ਦੇ ਵੀ ਹੱਥੀਂ ਚੁਆਈ ਵਾਲੇ ਆ।
ਬਾਕੀ ਜਗਜੀਤ ਭਾਜੀ ਅਜੇ ਚਾਰ ਗਾਵਾਂ ਹੋਰ ਸਵੇਰੇ ਆ ਜਿਹੜੀਆਂ ਆਪਣੇ ਤੋਂ, ਗਾਵਾਂ ਰੈਗੂਲਰ ਹੀ ਦਸ ਬਾਰਾਂ ਦਸ ਬਾਰਾਂ ਆਪਣੇ ਤੋਂ ਰਹਿੰਦੀਆਂ ਹੀ ਜੀ।
ਅੱਛਾ ਠੀਕ ਹੈ। ਸੋ ਸੋ ਪਸ਼ੂ ਬਾਈ ਕੋਲ ਵੀ ਚੰਗੇ ਆਉਂਦੇ ਜਾਂਦੇ ਰਹਿੰਦੇ ਆ। ਇਹ ਚਾਰ ਤੁਸੀਂ ਵੀਡੀਓ ਦੇਖੋ ਚਾਰਾਂ ਦੀ, ਇਹਨਾਂ ਚੋਂ ਪਸ਼ੂ ਪਸੰਦ ਆਉਂਦਾ ਤਾਂ ਠੀਕ ਹੈ, ਤੇ ਨਹੀਂ ਤੁਸੀਂ ਆ ਜਾਓ ਜੇ ਤੇ ਬਾਈ ਕੋਲ ਹੋਰ ਵੀ ਗਾਵਾਂ ਆ ਜਾਣਗੀਆਂ। ਅੱਛਾ, ਵੈਸੇ ਵੀਡੀਓ ਵੀ ਬਣਾ ਕੇ ਰੱਖ ਲੈਂਦੇ ਹੋਗੇ ਜਦੋਂ ਪਸ਼ੂ ਆ ਜਾਂਦਾ, ਜੇ ਕੋਈ ਵੀਰ ਮੰਗਾਉਂਦਾ?
ਹਾਂਜੀ ਹਾਂਜੀ, ਵੀਡੀਓ ਬਣਾ ਕੇ ਰੱਖੀ ਹੈ ਜੀ।
ਸੋ ਵੀਡੀਓ ਵੀ ਤੁਹਾਨੂੰ ਦੋਸਤੋ ਮਿਲ ਜੂਗੀ ਜਿਹੜੀਆਂ ਹੋਰ ਗਾਵਾਂ ਆਉਣਗੀਆਂ। ਇਹਨਾਂ ਚਾਰਾਂ ਚੋਂ ਤੁਸੀਂ ਦੇਖੋ ਪਹਿਲਾਂ ਜਿਹੜੀ ਤੁਹਾਨੂੰ ਜੱਚਦੀ ਹੈ, ਜੇ ਇਹਨਾਂ ਚੋਂ ਨਹੀਂ ਜੱਚਦੀ ਤਾਂ ਫੇਰ ਸੰਪਰਕ ਕਰ ਲਓ।
ਉਹ ਬਾਕੀ ਜਗਜੀਤ ਭਾਜੀ ਛੋਟੀਆਂ ਵੱਛੀਆਂ, ਬਾਹਲੀਆਂ ਵੱਡੀਆਂ ਨਹੀਂ, ਇਸੇ ਮੀਡੀਅਮ ਛੋਟੇ ਭਾਰੀ।
ਠੀਕ ਹੈ, ਓਕੇ। ਸੋ ਛੋਟੀ ਭਾਅ ਦੀਆਂ ਹੀ ਹੈ ਉਹ ਵੀ, ਜਿਹੜੀਆਂ ਚਾਰ ਹੋਰ ਆਉਣਗੀਆਂ ਬਾਈ ਕੋਲ। ਥਣ ਹਵਾਨਾ ਦੱਸੋ ਇਸ ਗਾਂ ਦਾ ਵੀ ਚੰਗਾ, ਪੈਂਹਠ ਹਜ਼ਾਰ ਇਹਦਾ ਰੇਟ ਹੈ। ਮਤਲਬ ਤੁਸੀਂ ਹੁਣ ਦੇਖ ਲਓ ਜੇ ਵੀ ਕਿਹੜਾ ਪਸ਼ੂ ਤੁਹਾਨੂੰ ਤੁਹਾਡੇ ਜਿਹੜਾ ਬਜਟ ਹੈ ਉਹਦੇ ਹਿਸਾਬ ਤੇ ਫਿੱਟ ਬੈਠਦਾ। ਪਹਿਲੇ ਨੰਬਰ ਵਾਲੀ ਗਾਂ ਚੰਗਾ ਥਣ ਹਵਾਨਾ ਹੈ, ਚੰਗਾ ਕੱਦ ਤੇ ਚੰਗੀ ਵੇਲ ਹੈ, ਸੂਈ ਸਵਾਈ ਹੈ, ਥਣ ਸੋਹਣੇ ਹੈ, ਚੰਗੇ ਬੱਚੇ ਲੈ ਸਕਦੇ ਹੋ। ਜੇ ਜ਼ਿਆਦਾ ਪੇਮੈਂਟ ਲਾਉਣ ਦੀ ਗੁੰਜਾਇਸ਼ ਹੈ ਤੁਹਾਡੇ ਕੋਲ ਤਾਂ ਜ਼ਰੂਰ ਤੁਹਾਨੂੰ ਸੋਚ ਲੈਣਾ ਚਾਹੀਦਾ। ਇਹ ਤੋਂ ਬਿਨਾਂ ਦੋ ਨੰਬਰ ਵਾਲੀ ਗਾਂ ਵੀ ਦੱਸੋ ਚੰਗੀ ਹੈ, ਚੰਗਾ ਹਵਾਨਾ ਭਰੂਗੀ, ਹਜੇ ਦਿਨ ਲੈਂਦੀ ਹੈ।
ਜਗਜੀਤ ਭਾਜੀ ਇੱਕ ਆ ਛੋਟੇ ਮੁੱਲ ਦੀ ਪਚਵੰਜਾ ਹਜ਼ਾਰ ਦੀ ਵੀ ਹੈਗੀ, ਮਗਰ ਵੱਛੀ ਜੇ, ਇਹਦੇ ਚੌਦਾਂ ਲੀਟਰ ਦੁੱਧ ਆ।
ਦਿਖਾ ਦਿੰਨੇ ਆ ਵੀ।
ਹਾਂਜੀ,
ਸੋ ਇਹ ਤੁਸੀਂ ਪਹਿਲਾਂ ਦੱਸੋ ਦੇਖੋ ਦੋ ਨੰਬਰ ਵਾਲੀ ਗਾਂ, ਇਹ ਵੀ ਚੰਗਾ ਥਣ ਹੈ, ਹਵਾਨਾ ਫਿਕਸ ਜਾਂ ਉੱਤੋਂ ਤੱਕ ਤਿਆਰ ਕਰੂਗੀ। ਇਹ ਤੋਂ ਬਿਨਾਂ ਇਹ ਗਾਂ ਪਝੱਤਰ ਡਿਮਾਂਡ ਹੈ, ਮਾਨਤਾਨ ਕਰੂਗਾ ਭਰਾ ਵਿੱਚੋਂ ਕੁਛ। ਇਹ ਗਾਂ ਤਿਆਰੀ ਜੀ ਚ ਸੂਣ ਦੀ ਚ। ਇੱਕ ਗਾਂ ਇੱਧਰ ਖੜੀ ਹੈ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ।
ਆ ਇਸ ਤਰ੍ਹਾਂ ਹੀ ਵਿਖਾ ਦਿਓ ਬਸ। ਵੱਛੀ ਮਗਰ ਹੈ ਜੀ।
ਠੀਕ ਹੈ, ਬੱਚਾ ਵੱਛੀ ਹੈ, ਜੇ ਕੋਈ ਵੀਰ ਪਸੰਦ ਕਰਦਾ ਹੈ ਤਾਂ ਕਰ ਲਿਓ ਸੰਪਰਕ।
ਹਾਂਜੀ, ਉਹ ਉੱਥੇ ਵੱਜੀ ਹੋਈ ਬਹੁਤ ਬਰੀਡ ਵਾਲੀ ਵੱਛੀ ਤੀ ਐਚ ਐਫ ਦੀ ਆ।
ਠੀਕ ਹੈ, ਵੱਛੀ ਤੁਹਾਨੂੰ ਦਿਖਾਉਂਦੇ। ਇਹਦੇ ਪਿਛਲੇ ਪਾਸਾ ਥਣ ਦੇ ਉੱਤੇ ਸੋਜ ਆ ਕੋਈ ਮਾੜੀ ਮੋਟੀ?
ਨਹੀਂ ਨਹੀਂ ਜੀ, ਕੋਈ ਇਹੋ ਜਿਹਾ ਕੋਈ ਚੱਕਰ ਹੀ ਨਹੀਂ ਆ ਜੀ ਜਗਜੀਤ ਭਾਜੀ, ਆਪਾਂ ਚਵਾਈ ਕਰਦੇ ਬਿਲਕੁਲ, ਚਵਾਈ ਇੱਧਰ ਤੁਹਾਨੂੰ ਵਿਖਾ ਦਿੰਦੇ ਆ ਇਹ ਜੀ।
ਓਕੇ, ਬਾਹਰ ਰਹਿਣ ਦੇ ਬਈ, ਉਵੇਂ ਕੋਈ ਗੱਲ ਨਹੀਂ।
ਹਾਂ ਹਾਂ ਹਾਂ,
ਸੋ ਦੋਸਤੋ ਬਾਕੀ ਤੁਸੀਂ ਪਚਵੰਜਾ ਹਜ਼ਾਰ 'ਚ ਜੇ ਕੋਈ ਵੀਰ ਪਸੰਦ ਕਰਦਾ ਤਾਂ ਗਾਂ ਤੁਸੀਂ ਕੰਟੈਕਟ ਕਰ ਲਓ। ਇਹ ਵੱਛੀ ਤੁਹਾਨੂੰ ਇਹਦੀ ਜ਼ਰੂਰ ਦਿਖਾ ਦਿੰਦਾ।
ਬੱਤੀ ਗਈ ਆ।
ਸੋ ਇਹ ਵੱਛੀ ਦੋਸਤੋ ਜਿਹੜੀ ਗਾਂ ਪਚਵੰਜਾ ਹਜ਼ਾਰ ਵਾਲੀ ਦਿਖਾਈ ਹੈ ਉਹਦੇ ਨਾਲ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।